ਪਿੰਡ ਘਰਿਆਲੇ ਤੋਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦਾ ਚੌਥਾ ਜਥਾ ਖਨੌਰੀ ਬਾਰਡਰ ਤੇ ਬੈਠੇ ਕਿਸਾਨਾਂ ਦੇ ਹੱਕ ਵਿੱਚ ਭੁਗਤਣ ਲਈ ਹੋਇਆ ਰਵਾਨਾ। ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਪਿੰਡ ਘਰਿਆਲਾ ਵਿਖੇ ਦੇ ਕਰੀਬ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦਾ ਚੌਥਾ ਜਥਾ ਖਨੌਰੀ ਬਾਰਡਰ ਤੇ ਸੰਘਰਸ਼ ਰ- ਕਰ ਰਹੇ ਕਿਸਾਨਾਂ ਦੇ ਹੱਕ ਵਿੱਚ ਭੁਗਤਣ ਲਈ ਹੋਇਆ ਰਵਾਨਾ। ਇਸ ਉਪਰੰਤ ਗੱਲਬਾਤ ਕਰਦੇ ਹੋਏ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਦੇ ਜ਼ੋਨ ਪ੍ਰਧਾਨ ਹਰਪਾਲ ਸਿੰਘ ਘਰਿਆਲਾ ਨੇ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ ਤੇ ਨਾ ਹੀ ਕਿਸਾਨਾਂ ਨੂੰ ਦਿੱਲੀ ਵੱਲ ਨੂੰ ਕੂਚ ਕੀਤਾ ਜਾਣ ਦੇ ਰਿਹਾ ਹੈ, ਜਿਸ ਕਰਕੇ ਖਨੌਰੀ ਬਾਰਡਰ ਤੇ ਹੀ ਵੱਡੇ ਪੱਧਰ ਤੇ ਕਿਸਾਨ ਜੁਟੇ ਹੋਏ ਹਨ ਅਤੇ ਉਹਨਾਂ ਦੇ ਹੱਕ ਵਿੱਚ ਅੱਜ ਇਹ ਚੌਥਾ ਜਥਾ ਉਹ ਪਿੰਡ ਘਰਿਆਲੇ ਤੋਂ ਰਵਾਨਾ ਕਰ ਰਹੇ ਹਨ। ਹੋਰ ਕੀ ਆਖਿਆ ਕਿਸਾਨ ਆਗੂ ਨੇ, ਆਓ ਸੁਣਦੇ ਹਾਂ। ਜੀ ਪ੍ਰਧਾਨ ਜੀ, ਅੱਜ ਕਿੰਨਵਾਂ ਜਥਾ ਜਿਹੜਾ ਇਥੋਂ ਘੱਲਿਆ ਜਾ ਰਿਹਾ ਜੀ ਤੁਹਾਡੇ ਵੱਲੋਂ?
ਮੈਂ ਹਰਪਾਲ ਸਿੰਘ, ਕਿਸਾਨ ਸੰਘਰਸ਼ ਕਮੇਟੀ ਕੋਟਬੁੱਢਾ, ਕਰਮਜੀਤ ਜ਼ੋਨ ਤਲਵੰਡੀ। ਸਾਡਾ ਅੱਜ ਚੌਥਾ ਜਥਾ ਜਿਹੜਾ ਹੈ ਇਹ ਜਾ ਰਿਹਾ। ਇੱਕ ਜਥਾ ਅਸੀਂ ਕੱਲ੍ਹ ਪਿੰਡ ਤਲਵੰਡੀ ਸੋਭਾ ਸਿੰਘ ਤੋਂ ਘੁਲਵਾਇਆ ਹੈ। ਸਾਡੀ ਵੱਡੀ ਜ਼ੋਨ ਹੋਣ ਕਰਕੇ ਇੱਕ ਜਥਾ ਅਸੀਂ ਅੱਜ ਘਰੇ ਪਿੰਡ ਘਰਿਆਲੇ ਤੋਂ ਘੁਲਾ ਰਹੇ ਹਾਂ। ਚੌਥਾ ਜਥਾ ਜਿਹੜਾ ਇਹ ਖੱਟੜ ਸਰਕਾਰ ਦਾ ਤੇ ਮੋਦੀ ਸਰਕਾਰ ਦਾ ਪਿੱਟ ਸਿਆਪਾ ਕਰਨ ਲਈ ਇਹ ਖਨੌਰੀ ਬਾਰਡਰ ਤੇ ਜਾ ਰਿਹਾ ਹੈ।